ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਭਵਿੱਖ ਲਈ, ਸਾਡੇ ਬੱਚਿਆਂ ਦੇ ਪੜ੍ਹਾਈ ਦਾ ਧਿਆਨ ਦਿੱਤਾ ਜਿਨ੍ਹਾਂ ਨੇ, ਔਰ ਕਰੋੜਾਂ ਰੁਪਈਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਲਾਕ ਫਤਿਹਗੜ੍ਹ ਚੂੜੀਆਂ 'ਚ, ਬਲਾਕ ਬਟਾਲੇ 'ਚ ਆ ਚੁੱਕੇ ਨੇ ਔਰ ਕਾਫੀ ਵੱਡੀ ਸਕੂਲਾਂ ਤੋਂ ਡਿਮਾਂਡ ਜੋ ਉਹ ਸਰਕਾਰ ਨੂੰ ਭੇਜ ਦਿੱਤੀ ਗਈ ਹੈ। ਸਕੂਲਾਂ ਦੇ ਵਿੱਚ ਕਲਾਸਰੂਮ ਦੀ, ਸਕੂਲਾਂ ਦੇ ਵਿੱਚ ਗਰਾਊਂਡ ਦੀ, ਸਕੂਲਾਂ ਦੇ ਵਿੱਚ ਹੋਰ ਵੀ ਕਾਫੀ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਕਮੀਆਂ ਸੀ, ਉਹਨਾਂ ਨੂੰ ਦੂਰ ਕਰਨ ਵਾਸਤੇ ਡਿਮਾਂਡਾਂ ਚਲੀਆਂ ਵੀ ਗਈਆਂ ਔਰ ਕਾਫੀ ਵੱਡਾ ਬਜਟ ਜੋ ਸਰਕਾਰ ਨੇ ਹਰ ਇੱਕ ਵਿਧਾਨ ਸਭਾ ਨੂੰ ਦੇ ਦਿੱਤਾ ਹੈ। ਅੱਜ ਫਤਿਹਗੜ੍ਹ ਚੂੜੀਆਂ ਦੇ ਦਫ਼ਤਰ, ਫਤਿਹਗੜ੍ਹ ਆਮ ਆਦਮੀ ਪਾਰਟੀ ਦਫ਼ਤਰ ਫਤਿਹਗੜ੍ਹ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਫਤਿਹਗੜ੍ਹ ਦੇ ਵਾਸੀ ਨੇ, ਉਹਨਾਂ ਸਾਰੀਆਂ ਦੀਆਂ ਸਮੱਸਿਆ ਸੁਣੀਆਂ ਗਈਆਂ। ਜਿਨ੍ਹਾਂ ਜਿਨ੍ਹਾਂ ਦਾ ਮੌਕੇ ਤੇ ਹੱਲ ਕੀਤਾ ਜਾਣਾ ਸੀ, ਮੌਕੇ ਤੇ ਹੱਲ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਸਮਾਂ ਪਾ ਕੇ ਹੱਲ, ਉਹਨਾਂ ਦੀਆਂ ਲਿਖ ਲਈਆਂ ਗਈਆਂ ਨੇ। ਔਰ ਮੇਰੀ ਸਾਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਹਰ ਇੱਕ ਕੰਮ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਜਿਹੜਾ ਫੈਸਲਾ ਲੈ ਰਹੇ ਨੇ, ਉਹਨਾਂ ਦੇ ਹਰ ਇੱਕ ਕੰਮ ਦੇ ਵਿੱਚ ਯੋਗਦਾਨ ਪਾਓ, ਤਾਂ ਜੋ ਪੰਜਾਬ ਨੂੰ ਅਸੀਂ ਦੁਬਾਰਾ ਹੱਸਦਾ ਵਸਦਾ ਰੰਗਲਾ ਪੰਜਾਬ ਬਣਾ ਸਕੀਏ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਸਕੀਏ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੰਗੀ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ, ਚੰਗੇ ਗੁਣ ਦੇ ਕੇ ਬੱਚਿਆਂ ਨੂੰ ਅੱਗੇ, ਆਪਣੇ ਪੰਜਾਬ ਨੂੰ, ਆਪਣੇ ਜ਼ਿਲ੍ਹੇ ਨੂੰ, ਆਪਣੇ ਪਿੰਡ ਨੂੰ ਅੱਗੇ ਅੱਗੇ ਵਧਾ ਸਕੀਏ। ਮੇਰੀ ਸਾਰੇ ਹੀ ਫਤਿਹਗੜ੍ਹ ਵਾਸੀਆਂ ਨੂੰ ਬੇਨਤੀ ਆ, ਇਹਨਾਂ ਸਾਰੀਆਂ ਜਿੰਨੀਆਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸੁਵਿਧਾਵਾਂ ਦੇ ਰਹੇ ਨੇ, ਔਰ ਅਗਾਂਹ ਸਾਨੂੰ ਬੜੀ ਆਸ ਹੈ ਕਿ ਸਾਨੂੰ ਵੱਡੇ ਪੱਧਰ ਤੇ ਸਾਡੇ ਪੰਜਾਬ ਨੂੰ, ਸਾਡੇ ਹਲਕੇ ਨੂੰ, ਸਾਡੇ ਪਿੰਡਾਂ ਨੂੰ ਬਹੁਤ ਅੱਗੇ ਲੈ ਕੇ ਜਾਣਗੇ। ਸਾਰੇ ਪੰਜਾਬੀਆਂ ਨੂੰ, ਸਾਰੇ ਹਲਕਾ ਵਾਸੀਆਂ ਨੂੰ ਮੇਰੀ ਬੇਨਤੀ ਆ, ਇਸ ਯੋਗਦਾਨ ਵਿੱਚ ਸਾਡਾ ਸਾਥ ਜ਼ਰੂਰ ਦਿਓ।
ਯੁੱਧ ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ ਹੈ, ਮੁਹਿੰਮ ਚੱਲ ਰਹੀ ਹੈ, ਉਸ ਵਿੱਚ ਛੋਟੇ ਜਿਹੜੇ ਹੈਗੇ ਨੇ ਤੇ ਨਸ਼ਾ ਤਸਕਰ, ਉੱਤੇ ਕਾਬੂ ਹੈ, ਵੱਡਿਆਂ ਦੀ ਹਾਲੀ ਜਿਹੜਾ ਹੱਥ ਪਾਇਆ ਜਾ ਰਿਹਾ।
ਮੇਰੀ ਵੇਖੋ, ਮੇਰੀ ਦੁਬਾਰਾ ਬੇਨਤੀ ਹੈ, ਪਿੰਡਾਂ ਦੇ ਵਿੱਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਪਿੰਡਾਂ ਦੇ ਵਿੱਚ ਜਾਂਦਾ, ਅਜੇ ਪਿੰਡਾਂ ਦੇ ਵਿੱਚ ਪੂਰਾ ਉਹੋ ਜਿਹਾ ਰਿਸਪੌਂਸ ਨਹੀਂ ਮਿਲ ਰਿਹਾ ਸਾਥ ਦੇਣ ਵਾਲਾ। ਮੇਰੀ ਸਾਰਾ ਹਲਕੇ ਵਾਸੀਆਂ ਨੂੰ ਵੀ ਬੇਨਤੀ ਹੈ ਔਰ ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਔਰ ਜਿੰਨੇ ਵੀ ਸਾਡੇ ਮੋਹਤਬਰ ਅੱਗੇ ਲੱਗੇ ਨੇ, ਉਹਨਾਂ ਦਾ ਸਾਥ ਜ਼ਰੂਰ ਦਿਓ। ਜੇ ਤੁਸੀਂ ਸਾਥ ਦਿੰਦੇ ਤੇ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਜੜ੍ਹ ਤੋਂ ਖਤਮ ਕਰ ਸਕਦੇ ਹਾਂ। ਇਸ ਕਰਕੇ ਤੁਹਾਡੀ ਸਾਥ ਦੀ ਲੋੜ ਹੈ, ਤੁਹਾਡੇ ਸਾਥ ਦੇ ਨਾਲ ਹੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ। ਮੇਰੀ ਇਹ ਬੇਨਤੀ ਹੈ ਕਿ ਮੈਂ ਬਾਰ-ਬਾਰ ਹਰ ਇੱਕ ਸਟੇਜ ਤੇ, ਹਰ ਇੱਕ ਸਾਡੇ ਮੀਡੀਆ ਦੇ ਭਰਾ ਨੂੰ, ਹਰ ਇੱਕ ਜਿੱਥੇ ਮੇਰੇ ਤੋਂ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਬੋਲਿਆ ਜਾਂਦਾ, ਮੈਂ ਹਰ ਜਗ੍ਹਾ ਇਹ ਬੇਨਤੀ ਜ਼ਰੂਰ ਕਰਦਾ ਵੀ ਇਸ ਮੁਹਿੰਮ ਦੇ ਵਿੱਚ, ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਜੇ ਸਾਡਾ ਮਨ ਬਣਿਆ, ਸਰਕਾਰ ਦਾ ਮਨ ਬਣਿਆ, ਪ੍ਰਸ਼ਾਸਨ ਦਾ ਮਨ ਬਣਿਆ ਵੀ ਨਸ਼ਾ ਖਤਮ ਕਰਨਾ, ਉਹਦੇ ਵਿੱਚ ਸਾਡੇ ਹਲਕੇ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਜਿੰਨੇ ਵੀ ਸਾਡੇ ਬਜ਼ੁਰਗ ਨੇ, ਭੈਣਾਂ ਨੇ, ਵੀਰ ਨੇ, ਸਾਰਿਆਂ ਦੇ ਸਾਥ ਦੀ ਲੋੜ ਹੈ। ਸਾਰਿਆਂ ਦੇ ਬੂੰਦ ਬੂੰਦ ਦੇ ਸਾਥ ਦੇ ਨਾਲ ਹੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦੇ। ਇਹ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਸਾਰੇ ਹਲਕਾ ਵਾਸੀਆਂ ਨੂੰ, ਸਾਰੇ ਪ੍ਰਸ਼ਾਸਨ ਦਾ ਸਾਥ ਦਿਓ, ਸਾਰੇ ਸਾਡਾ ਸਾਥ ਦਿਓ, ਸਾਰੇ ਆਪਣੇ ਮੋਹਤਬਰਾਂ ਦਾ ਸਾਥ ਦਿਓ, ਤਾਂ ਜੋ ਅਸੀਂ ਪੰਜਾਬ ਦੇ ਵਿੱਚੋਂ ਇੱਕ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕੀਏ।
ਸਰ, ਬਿਆਨ ਆਇਆ ਸੀ ਪ੍ਰਤਾਪ ਬਾਜਵੇ ਦਾ, ਤਾਂ ਪੰਜਾਹ ਬੰਬ ਆ ਗਏ ਆ ਤੇ ਇਕੱਤੀ ਹਾਲੀ ਚੱਲਣ ਵਾਲੇ ਆ ਤੇ ਬਾਰਾਂ ਚੱਲ।
ਵੇਖੋ, ਪ੍ਰਤਾਪ ਸਿੰਘ ਬਾਜਵਾ ਜੀ ਨੂੰ ਬੜੀ ਇੱਕ ਬੜੀ ਜਿਹੜੀ ਆਦਤ ਹੈ ਬੋਲਣ ਦੀ, ਬਹੁਤ ਜ਼ਿਆਦਾ ਬੋਲਦੇ ਨੇ, ਬਹੁਤ ਜ਼ਿਆਦਾ ਬੋਲਦੇ ਨੇ। ਬੜਾ ਵੱਡਾ ਕ੍ਰਾਈਮ ਹੈ, ਬਹੁਤ ਵੱਡਾ ਕ੍ਰਾਈਮ ਹੈ, ਇੰਟਰਨੈਸ਼ਨਲ ਕ੍ਰਾਈਮ ਹੈ ਜਿਹੜੀ ਉਹਨਾਂ ਨੇ ਗੱਲ ਕੀਤੀ ਵੀ ਮੈਨੂੰ ਪੰਜਾਹ ਬੰਬਾਂ ਦੇ ਬਾਰੇ ਪਤਾ ਹੈ ਔਰ ਇੰਨੇ ਚੱਲ ਚੁੱਕੇ ਨੇ ਤੇ ਇੰਨੇ ਹੋਰ ਚੱਲਣੇ। ਇਹਦਾ ਮਤਲਬ ਉਹਨਾਂ ਦਾ ਕਿਤੇ ਨਾ ਕਿਤੇ ਸੰਬੰਧ ਹੈ, ਕਿਸੇ ਨਾ ਕਿਸੇ ਪਾਕਿਸਤਾਨ ਦੀ ਏਜੰਸੀ ਨਾਲ ਸੰਬੰਧ ਹੈ, ਪਾਕਿਸਤਾਨ ਦੇ ਨਾਲ ਸੰਬੰਧ ਹੈ, ਕਿਉਂਕਿ ਇੰਟੈਲੀਜੈਂਸ ਏਜੰਸੀਆਂ ਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਕਿੰਨੇ ਬੰਬ ਆਏ ਨੇ, ਕੌਣ ਕੀ ਕਰ ਰਿਹਾ, ਕਿੱਦਾਂ ਕੀ ਹੋ ਰਿਹਾ। ਪ੍ਰਤਾਪ ਸਿੰਘ ਬਾਜਵਾ ਹੀ ਦੱਸ ਸਕਦੇ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿ ਦਿੱਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਬਣਦਾ ਹੋਊਗਾ, ਉਹਨਾਂ ਤੇ ਐਫ ਆਈ ਆਰ ਕੱਟੀ ਜਾਊਗੀ ਔਰ ਉਹਨਾਂ ਤੋਂ ਪੁੱਛਿਆ ਜਾਊਗਾ ਵੀ ਤੁਹਾਨੂੰ ਪੰਜਾਹਾਂ ਬੰਬਾਂ ਦੇ ਬਾਰੇ ਕਿਹਨੇ ਨੌਲੇਜ ਦਿੱਤੀ, ਕਿੱਥੇ ਕਿੰਨੇ ਚੱਲੇ, ਕਿੱਥੇ ਕਿੰਨੇ ਚੱਲਣੇ ਆ, ਉਹਨਾਂ ਨੂੰ ਇਹ ਦੱਸਣਾ ਪਊ।
ਕਣਕ ਦੇ ਜਿਹੜੀ ਖਰੀਦ ਪਹਿਲੀ ਤੋਂ ਸ਼ੁਰੂ ਹੋ ਚੁੱਕੀ ਹੈ, ਫਤਿਹਗੜ੍ਹ ਚੂੜੀਆਂ 'ਚ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ?
ਵੈਸੇ ਕਣਕ ਦੀ ਖਰੀਦ ਦੀਆਂ ਤਿਆਰੀਆਂ ਤਕਰੀਬਨ ਮੁਕੰਮਲ ਆ। ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ, ਸਾਡੇ ਜਿੰਨੇ ਵੀ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਡਾ ਦੀਪ ਸ਼ਰਮਾ ਜੀ, ਬਟਾਲੇ 'ਚ ਵੀ ਸਾਡੀ ਕਾਫੀ ਏਰੀਆ ਪੈਂਦਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਮੈਂ ਇੱਕ ਪਨਸਪ ਦੀ ਚੇਅਰਮੈਨ ਦੀ ਵਜੋਂ ਵੀ ਡਿਊਟੀ ਨਿਭਾ ਰਿਹਾ। ਪੂਰੇ ਪੰਜਾਬ ਦੇ ਵਿੱਚ ਵੀ ਕਣਕ ਦੀ ਖਰੀਦ ਦੀਆਂ ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਖਾਸ ਤੌਰ ਤੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਊਗਾ। ਜਿੰਨੇ ਵੀ ਸਾਡੇ ਵੀਰ ਖਰੀਦ ਕਰਦੇ ਨੇ, ਜਿੰਨੇ ਵੀ ਸਾਡੇ ਭਰਾ ਉੱਥੇ ਲੇਬਰ ਦਾ ਕੰਮ ਕਰਦੇ ਨੇ, ਉਹਨਾਂ ਲਈ ਪੀਣ ਵਾਲੇ ਪਾਣੀ ਦਾ ਧਿਆਨ ਰੱਖਿਆ ਜਾਊਗਾ, ਉਹਨਾਂ ਲਈ ਬਾਥਰੂਮਾਂ ਦਾ ਧਿਆਨ ਰੱਖਿਆ ਜਾਊਗਾ ਔਰ ਸੇਫਟੀ ਦਾ, ਹਰ ਇੱਕ ਤਰ੍ਹਾਂ ਦੀ ਸੇਫਟੀ ਦਾ ਧਿਆਨ ਰੱਖਿਆ ਜਾਊਗਾ। ਕਿਸੇ ਨੂੰ ਵੀ ਜੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਤੁਸੀਂ ਮੈਨੂੰ ਫੋਨ ਤੇ, ਤੁਸੀਂ ਸਾਡਾ ਭਰਾ ਚੇਅਰਮੈਨ ਰਜੀਵ ਸ਼ਰਮਾ ਮਾਰਕੀਟ ਕਮੇਟੀ, ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ, ਅਸੀਂ ਚੌਵੀ ਘੰਟੇ ਦੇ ਨਾਲ ਖੜੇ ਹਾਂ।
ਉਹਨਾਂ ਦੇ ਫਤਿਹਗੜ੍ਹ ਚੂੜੀਆਂ ਸੇਵਾ ਕੇਂਦਰ, ਉੱਥੇ ਨਾ ਲੋਕਾਂ ਦੀ ਆਮ ਸ਼ਿਕਾਇਤ ਹੈ ਕਿ ਜਿਹੜੇ ਮੁਲਾਜ਼ਮ ਨੇ ਉਹ ਵਧੀਆ ਟਰੀਟ ਨਹੀਂ ਕਰਦੇ, ਲੋਕ ਪਰੇਸ਼ਾਨ ਨੇ।
ਕੋਈ ਨਹੀਂ, ਜ਼ਰੂਰ ਜੀ, ਜੇ ਇਹੋ ਜਿਹੀ ਕੋਈ ਗੱਲ ਹੈ, ਜੇ ਤੁਸੀਂ ਮੇਰੀ ਨੌਲੇਜ 'ਚ ਲਿਆ ਰਹੇ ਜੇ, ਮੈਂ ਜ਼ਰੂਰ ਚੈੱਕ ਕਰਾਂਗਾ। ਮੈਂ ਅੱਜ ਹੀ ਇਹ ਚੈੱਕ ਕਰਾਂਗਾ ਜ਼ਰੂਰ, ਇਸ ਚੀਜ਼ ਨੂੰ ਮੈਂ ਨੋਟ ਕਰਕੇ ਚੈੱਕ ਕਰਾਂਗਾ ਜ਼ਰੂਰ।
ਬਿਲਕੁਲ ਜੀ, ਪੰਜਾਬ ਸਰਕਾਰ ਨੇ ਉਸੇ ਵਿਸ਼ਿਆਂ ਉੱਤੇ ਅੱਜ ਕੰਮ ਕੀਤਾ ਜਿਨ੍ਹਾਂ ਦੀ ਆਸ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਉਸੇ ਆਸ ਦੇ ਮੁਤਾਬਿਕ ਅੱਜ ਸਿੱਖਿਆ ਕ੍ਰਾਂਤੀ ਦੇ ਉੱਤੇ ਵੀ ਸਰਕਾਰ ਕੰਮ ਕਰ ਰਹੀ ਆ। ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਜਿਸ ਤਰ੍ਹਾਂ ਸਾਡੇ ਹਲਕਾ ਇੰਚਾਰਜ ਪੰਨੂ ਸਾਹਿਬ ਨੇ ਆਖਿਆ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਇੱਥੇ ਪੈਸਾ ਭੇਜ ਰਹੀ ਆ, ਜਿਹੜਾ ਕਿ ਬਲਾਕ ਦੇ ਵਿੱਚ ਲੱਗੇਗਾ ਤੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ, ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਜਿਹੜੀ ਆਪਣੀ ਸ਼ੁਰੂ ਤੋਂ ਮੁਹਿੰਮ ਸੀ ਕਿ ਸਿੱਖਿਆ ਨੂੰ ਸਭ ਤੋਂ ਉੱਪਰ ਲੈ ਕੇ ਜਾਣਾ, ਤੇ ਉਸ ਦੇ ਵਿੱਚ ਪੈਸਾ ਜਿਹੜਾ ਵਾ ਉਹ ਸਕੂਲਾਂ ਦੇ ਵਿੱਚ ਲਗਾਇਆ ਜਾਏਗਾ। ਅਤੇ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਸਰਕਾਰ ਸ਼ੁਰੂ ਤੋਂ ਉਹਨਾਂ ਦਾ ਮੰਨਣਾ ਸੀ ਕਿ ਨਸ਼ਿਆਂ ਦੇ ਕੋਹੜ ਨੂੰ ਪੰਜਾਬ ਵਿੱਚੋਂ ਖਤਮ ਕਰਕੇ ਤੇ ਆਮ ਲੋਕਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਚਾਉਣਾ ਵਾ, ਤੇ ਉਸ ਦੇ ਵਿੱਚ ਵੀ ਜਿਹੜੀ ਹੈਗੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਇਸ ਤਰ੍ਹਾਂ ਹੀ ਉਹ ਅੱਗੋਂ ਵੀ ਕੰਮ ਕਰਦੀ ਰਹੇਗੀ ਸਰਕਾਰ।
ਚੇਅਰਮੈਨ ਸਾਹਿਬ, ਫਤਿਹਗੜ੍ਹ ਚੂੜੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਅ, ਸਰਕਾਰ ਦੀਆਂ ਜਿਸ ਤਰ੍ਹਾਂ ਵੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਸਰਕਾਰ ਦੀਆਂ ਜਿਹੜੀ ਸਫਾਈ ਦਾ ਮੁਹਿੰਮ ਜਿਹੜੀ ਆ ਗਰੀਬ ਮੰਡੀ ਦੇ ਵਿੱਚ ਸਫਾਈ ਵੀ ਕਰਾ ਦਿੱਤੀ ਗਈ ਹੈ ਅਤੇ ਟਾਈਮ ਸਿਰ ਜਿਹੜੀ ਉਹ ਖਰੀਦਦਾਰੀ ਉਹਦੀ ਕੀਤੀ ਜਾਏਗੀ ਅਤੇ ਜੋ ਵੀ ਸਹੀ ਭਾਅ ਆ ਉਹ ਕਿਸਾਨਾਂ ਨੂੰ ਦਿੱਤਾ ਜਾਏਗਾ।